ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਲੱਗਾ ਜਿਹੜੀ ਮਿੱਤਰੋ, ਮੈਂ ਫਿਲਮਾਉਣ ਲੱਗਾ ਇਸ ਟਾਈਮ ਪਿੰਡ ਭੋਲੂ ਵਾਲੇ ਦੀ। ਇਹ ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਵਾ, ਇੱਕ ਫਰੀਦਕੋਟ ਦਾ ਭੋਲੂ ਵਾਲਾ ਪਿੰਡ ਹੈਗਾ। ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਭੋਲੂ ਵਾਲੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਨਾ ਮਿੱਤਰੋ, ਦੋ ਜਾਨਵਰ, ਸੌਰੀ ਦੋ ਚੀਜ਼ਾਂ, ਇੱਕ ਤਾਂ ਮੱਝ ਵਿਕਾਊ ਆ ਤੇ ਇੱਕ ਆਲਟੋ ਗੱਡੀ ਵਿਕਾਊ ਆ। ਪਹਿਲਾਂ ਆਪਾਂ ਮੱਝ ਦੇ ਬਾਰੇ ਜਾਣ ਲੈਂਦੇ ਆ, ਫਿਰ ਆਪਾਂ ਗੱਡੀ ਦੇ ਬਾਰੇ ਵੀ ਜਾਣਾਂਗੇ। ਸਿਆਲ ਹੈਗਾ, ਤੁਸੀਂ ਘਰੇ ਐਵੇਂ ਠੰਡ ਠੁੰਡ 'ਚ ਠਰਦੇ ਫਿਰਦੇ ਆ। ਆਪਾਂ ਗੱਡੀ ਦਾ ਵੀ ਰੇਟ ਪੁੱਛ ਲੈਣਾ, ਸਾਰੀ ਗੱਲਬਾਤ ਕਰਦੇ ਆ ਵੀਰੇ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਦੇ ਪਰਿਵਾਰ ਦੇ?
ਵਧੀਆ ਬਾਈ ਵਧੀਆ। ਹਾਂ ਹਾਂ ਹਾਂ, ਵਧੀਆ ਵਧੀਆ।
ਚਲੋ ਸ਼ੁਕਰ ਆ। ਅੱਛਾ ਵੀਰੇ, ਮੱਝ ਜਿਹੜੀ ਤੋਕੜ ਆ ਬਾਈ ਫਿਰ?
ਹਾਂ, ਤੋਕੜ ਇਹਨੂੰ ਹੋ ਤਾਂ ਗਏ 4-5 ਮਹੀਨੇ ਹੋ ਗਏ ਨੇ ਸੂਈ ਨੂੰ।
ਠੀਕ ਆ ਵੀਰੇ,
ਇਹ ਕੇਰਾਂ ਬੱਚਾ ਹਟ ਗਈ, ਇਹ ਮਹੀਨੇ ਦੀ ਗੱਭ ਸੀਗੀ, ਚੈੱਕ ਕਰਾਈ ਸੀ ਮਹੀਨੇ ਤੋਂ ਤੇ ਬੱਚਾ ਹਟ ਗਈ, ਤੇ ਉਦੋਂ ਬਾਅਦ ਫਿਰ ਦਵਾ ਭਰਾ ਕੇ ਤੇ ਹੁਣ ਇਹਨੂੰ 17 ਦਿਨ ਹੋ ਗਏ ਫਿਰ ਬਣੀ ਨੂੰ, ਗੱਭ ਟੋਕਾ ਕੱਢ ਗਈ।
ਮਹੀਨੇ ਦੀ ਗੱਲ। ਠੀਕ ਆ। ਤੇ ਹੁਣ ਟੋਕੜ ਗੱਬ ਟੋਕੜ ਹੁਣ ਰਹਿ ਗਈ ਆ ਮਤਲਬ।
ਹਾਂ ਹਾਂ ਹਾਂ, ਰਹੀ ਆ।
ਠੀਕ ਆ।
ਹਾਂ ਰਹੀ।
ਦੁੱਧ ਕਿੰਨਾ ਦੇ ਦਿੰਦੀ ਤਾਜੀ ਇਹ?
ਤਾਜੀ ਦਾ 11 ਕਿੱਲੋ ਆ।
11 ਕੁ ਕਿਲੋ।
ਹਾਂ ਹਾਂ, 11 ਕਹਿੰਦਾ ਆਪਾਂ 14।
ਠੀਕ ਹੈ। ਤੇ ਹੁਣ ਕਿੰਨਾ ਦੁੱਧ ਹੈਗਾ ਵੀਰੇ?
ਹੁਣ 7 ਕਿੱਲੋ ਹੋਊਗਾ ਪੂਰਾ।
7 ਕਿਲੋ ਸੁਬਾਹ।
ਹਾਂ, 6.5 ਕਿੱਲੋ ਮੰਨ ਕੇ ਅਗਲਾ ਜਿਵੇਂ ਚਵਾਈ ਵਧੀਆ।
ਠੀਕ ਹੈ, ਠੀਕ ਹੈ। ਚੁਆਈ ਚੁਈ ਨੂੰ ਠੰਡੀ ਸੀ ਨਾ, ਥਾਪੀ ਤੇ ਮਿਲਦੀ ਕਿ ਟੀਕਾ?
ਹਾਂ, ਨਹੀਂ ਨਹੀਂ, ਆ ਦਾਣਾ ਪਾ ਕੇ ਮੁੱਠ ਤੇ ਬਹਿ ਜਾਈਦਾ, ਜਮਾਂ ਨਹੀਂ ਹਿਲਦੀ।
ਹਾਂ, ਮੱਲਾ ਆਉਂਦੀ ਹੈ ਨਾ, ਉਪਰਾ ਉਪਰਾ ਤਾਂ ਨਹੀਂ ਕਰਦੀ ਜਾ ਕੇ ਕਿ ਕਰੂਗੀ ਤਾਂ ਡੰਗ?
ਹਾਂ ਹਾਂ ਹਾਂ, ਵਧੀਆ। ਨਹੀਂ ਨਹੀਂ ਕਰਦੀ। ਇੱਥੇ ਹੁਣ ਕੱਟੀ ਮਰੀ ਤੋਂ ਇੱਕ ਦਿਨ ਨਹੀਂ ਕੀਤਾ, ਇਹ ਤਾਂ ਆਖਿਆ ਕਰੂਗੀ, ਇੱਕ ਦਿਨ ਵੀ ਨਹੀਂ ਟੀਕਾ ਲਾਇਆ, ਵਧੀਆ ਮਿਲਦੀ ਆ।
ਠੀਕ ਆ, ਇੱਕ ਠੀਕ ਆ ਬਈ, ਠੀਕ ਆ।
ਹਾਂ,
ਅੱਛਾ ਵੀਰੇ, ਕਿੰਨੇ ਦੀ ਦੇ ਦਿਆਂਗੇ ਆਪਾਂ?
65,000 ਰੁਪਈਆ ਮੁੱਲ ਆ, ਮਾਨ ਤਾਨ ਹੈ
ਕਿੰਨੇ ਦੇਣ ਲੈਣ ਵਾਲੀ ਜੀ ਦੱਸਦੇ, ਐ ਨਾ ਕਰ, ਐ ਨਾ ਕਰ, ਦੇਣ ਲੈਣ ਵਾਲੀ ਗੱਲ। ਹਾਂ, ਜਿੱਥੇ ਜਿੱਥੇ ਦੀ ਵੀ।
ਦੇਣ ਲੈਣ 62,000 ਦੀ ਦੇ ਦਿਆਂਗੇ।
ਠੀਕ ਹੈ, ਮਾਨਤਨ ਕਰ ਦੇਂਗੇ ਹੋਰ ਕੱਢੀ ਬਾਹਰੋਂ ਤੋਰੀ ਭਰਾ ਬਣਾ ਖੋਲੀ ਇਹਨੂੰ।
ਹਾਂ ਹਾਂ ਹਾਂ, ਫੇਰ ਵੀ ਮਾਨ ਤਾਨ ਕਰ ਦਿਆਂਗੇ, ਕੋਈ ਨਹੀਂ।
ਲੈ ਮਿੱਤਰੋ, ਵਜਨ ਵਾਲੀ ਮੈਂ ਆ, ਸਿੰਗਾ ਸੁੰਗਾ ਦੀ ਮੈਂ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਦੁੱਧ 7 ਕਿਲੋ, ਤੁਸੀਂ 6.5 ਮੰਨ ਲਿਆ ਜੀ।
ਫਿਰ ਸੀਲ ਪੋਲੀ ਵਧੀਆ ਸਾਰਾ ਹੈ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ
ਆਹ ਮਿੱਤਰੋ ਦੇਖ ਸਕਦੇ ਹੋ ਤੁਸੀਂ ਇਹਨੂੰ। ਹੁਣ ਤਾਂ ਚੋਈ ਹੋਈ ਆ। ਲਿਆ ਵੀਰੇ।
ਹਾਂ, ਹੁਣ ਤਾਂ ਚੋਈ ਆ, ਟਾਈਮ ਦੱਸ ਦੀ।
ਹਾਂ, ਟਾਈਮ ਦੱਸ ਦਿੰਦੇ ਵੀਰੇ, 11:09 ਹੋਏ ਆ ਹਜੇ। ਠੀਕ ਆ ਹਨਾ ਦੀਪ? 11:09 ਤੇ ਦੀ ਵੀਡੀਓ ਜਿਹੜੀ ਬਣਦੀ ਪਈ ਆ ਮਿੱਤਰੋ। 3-4 ਘੰਟੇ ਹੋਏ ਹਜੇ ਚਵਾਈ ਨੂੰ, ਕਰਮਾਂ ਵਾਲੀ ਨੂੰ। 7 ਕੁ ਵਜੇ, 6, 6:30 ਹੁੰਦੀ ਚਵਾਈ,
ਮੈਂ ਲੱਗ ਗਿਆ ਨਾ ਬਈ 6 ਵਜੇ ਤੇ ਇਹਨਾਂ ਨੂੰ ਲਾਸਟ ਤੇ ਚੋਈ ਦਾ ਤੇ 7 ਹੀ ਵੱਜ ਜਾਂਦੇ ਆ।
7 ਹੀ ਵੱਜ ਜਾਂਦੇ। ਅੱਛਾ ਇੱਕ ਹਾਂ ਇਹ ਹੋ ਗਈ ਆਪਣੀ ਮੱਝ।
ਹਾਂ, ਉਹਦਾ ਅਗਲਾ ਟਾਈਮ ਤੋਂ ਟਾਈਮ ਚੋਲੇ।
ਤੇ ਆਲਟੋ ਗੱਡੀ ਕਿਹੜਾ ਮਾਡਲ ਆ ਵੀਰੇ?
ਇਹ 2004 ਆ।
2004 ਮਾਡਲ ਆ। ਠੀਕ ਹੈ।
ਹਾਂ ਹਾਂ ਹਾਂ, ਟਾਇਰ ਤਾਂ ਨਵੇਂ, ਇੱਕ ਰਾਂ ਪੈਂਚਰ ਵੀ ਨਹੀਂ ਹੋਏ ਦਾ।
ਟਾਇਰ ਟੂਰ ਤਾਂ ਨਵੇਂ ਹੀ ਪਏ ਹਜੇ ਹਨਾ। ਠੀਕ ਹੈ। ਚੱਲੀ ਚੁੱਲੀ ਵਧੀਆ, ਚਲਾਈ ਚਲੂਈ ਦੀ ਪੈਟਰੋਲ ਹੀ ਆ ਹਨਾ?
ਵਧੀਆ। ਹਾਂ ਹਾਂ ਸਰ,
ਕਿੰਨੀ ਕੁ ਐਵਰੇਜ ਦੇ ਜਾਂਦੀ ਹੈ ਵੀਰੇ?
ਇਹ ਹੋਊਗੀ 20 ਕੁ ਦੀ।
ਦੇ ਜਾਂਦੀ 20 ਕੁ ਦੀ ਐਵਰੇਜ।
ਹਾਂ, 19 20 ਦੀ ਇੱਥੇ ਹੀ ਹੋਊਗੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਬਾਈ।
ਤੇ ਸਰਵਿਸ ਮੇਰੀ ਹੁਣ ਕਰਾਈ ਆ, ਤੇਲ ਤੂਲ ਬਦਲਾਇਆ, ਜਮਾ ਓਕੇ ਆ।
ਘਰੇ ਰੱਖਣ ਵਾਲੇ ਉਹ ਓਕੇ ਆ ਜਮਾ ਚਲਾ।
ਹਾਂ ਹਾਂ, ਕੋਈ ਨਹੀਂ, ਹਾਂ ਪੂਰਾ ਵੀ ਕੋਈ ਨਾ ਓਕੇ।
ਠੀਕ ਹੈ ਬਾਈ, ਠੀਕ ਹੈ। 4 ਮਾਡਲ ਆ, ਨੰਬਰ ਕਿਹੜਾ ਵੀਰੇ ਦਾ? ਪੰਜਾਬ ਹੀ।
ਹਾਂ ਹਾਂ, ਪੰਜਾਬ ਹੀ।
ਠੀਕ ਆ ਵੀਰੇ। ਤੇ ਪਾਸਿੰਗ ਵੀਰੇ?
ਪਾਸਿੰਗ ਇਹਦੀ 6 ਕੁ ਮਹੀਨਿਆਂ ਦੀ ਰਹਿ ਗਈ।
6 ਮਹੀਨੇ ਦੀ ਰਹਿ ਗਈ। ਠੀਕ ਆ ਬਾਈ।
ਹਾਂ ਹਾਂ ਹਾਂ,
ਤੇ ਇਹਦਾ ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ 70,000 ਰੁਪਈਆ, ਮਾਨ ਤਾਨ ਕਰ ਦਿਆਂਗੇ ਪੂਰਾ।
ਵੇਚਣੀ ਕਿ ਨਹੀਂ? ਮਾਡਲ ਦੇ ਹਿਸਾਬ ਨਾਲ ਮੰਗ ਲਾ ਯਾਰ, ਐ ਨਾ ਕਰ।
ਚੱਲ ਤੂੰ ਦੱਸ ਦੇ ਬਾਈ।
ਮਾਰਕੀਟ ਦਾ ਰੇਟ ਤੇ ਤੇਰੇ ਜਿੱਥੇ ਜੇ ਗੱਡੀ ਤੇਰੀ ਹੈਗੀ 50 ਕੁ ਹਜ਼ਾਰ ਦੇ ਘੇਰਿਆਂ ਦੇ ਵਿੱਚ ਉਹ ਵੀ।
ਚੱਲ ਕੋਈ ਨਹੀਂ, ਕਰਦਾ ਫਿਰ ਜਿਵੇਂ ਕੋਈ ਲਾਊ ਫੋਨ ਜਿਵੇਂ ਕਰਨਾ।
ਹਾਂ, ਕਿਉਂਕਿ ਵੱਡੇ ਵਧੀਆ ਪਤਾ ਕੀ ਗੱਲ ਆ, ਇਹ ਮਾਡਲ ਦੇ ਹਿਸਾਬ ਨਾਲ ਹੀ ਵਿਕਦੀ ਆ। ਵੀ ਮੰਨ ਲਾ ਇੱਥੇ ਦੀ ਚੱਲ ਚੱਲ ਅਗਲਾ ਲੈ ਜਾਊਗਾ, ਤੇਰੀ ਸਰਵਿਸ ਸਰਵਿਸ ਕਰਾਈ।
ਹਾਂ ਹਾਂ।
ਇੰਜਣ ਵਿਖਾ ਦੀ, ਸਟਾਰਟਿੰਗ ਵਿਖਾਈ ਜਾਂਦੀ ਮਾੜੀ ਜਿਹੀ, ਖੋਲ ਦੇ ਨਾ ਇੰਜਣ। ਨਾਲੇ ਮਿੱਤਰੋ ਸਟਾਰਟਿੰਗ ਸਟੂਟਿੰਗ ਗੱਡੀ ਦੀ ਬੰਬ ਆ, ਇੰਜਣ ਵੇਖ ਲਓ ਬਾਈ। ਠੀਕ ਆ ਬਾਈ, ਓਕੇ ਆ, ਬੰਦ ਕਰ ਦੇ ਬਾਈ। ਠੀਕ ਆ ਵੀਰੇ, ਦੱਸੀ ਨੰਬਰ ਵੀਰੇ ਆਪਣਾ।
62847 27998।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
62847 27998।
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।